ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਜ਼ੀਆਂ ਦੀ ਚੁਗਲੀ। ਸਤਨਾਮ ਸ੍ਰੀ। ਜਦੋਂ ਇੱਕ ਦਿਨ ਬਾਬਾ ਜੀ ਮਹਿਮਾ ਵਧਦੀ ਡਿੱਠੀ ਤਾਂ ਕਾਜ਼ੀਆਂ ਨੇ ਨਵਾਬ ਪਾਸ ਚੁਗਲੀ ਖਾਧੀ ਕਿ ਨਾਨਕ ਦੀਨ ਦੀ ਨਿੰਦਾ ਕਰਦਾ ਹੈ। ਤਾਂ ਨਵਾਬ ਨੇ ਆਦਮੀ ਘੱਲ ਕੇ ਬਾਬੇ ਨੂੰ ਸੱਦਿਆ, ਪਰ ਉਹ ਨਾ ਆਏ। ਤਾਂ ਦੂਜੀ ਵਾਰ ਫਿਰ ਸੱਦਿਆ ਤੇ ਬੇਨਤੀ ਕੀਤੀ, ਮੈਨੂੰ ਦਰਸ਼ਨ ਦਿਓ। ਤਾਂ ਗੁਰੂ ਜੀ ਗਏ ਤਾਂ ਕਾਜੀ ਨੇ ਪੁੱਛਿਆ, ਨਾਨਕ, ਤੈਨੂੰ ਪਹਿਲਾਂ ਸੱਦਿਆ ਸੀ ਤਾਂ ਕਿਉਂ ਨਾ ਆਏ? ਤਾਂ ਗੁਰੂ ਜੀ ਨੇ ਆਖਿਆ, ਹੁਣ ਨਵਾਬ ਦੇ ਨੌਕਰ ਨਹੀਂ, ਹੁਣ ਪਰਮੇਸ਼ਰ ਦੇ ਨੌਕਰ ਹਾਂ। ਸੋ ਉਸ ਦੀ ਨੌਕਰੀ ਛੱਡ ਕੇ ਕਿਸ ਤਰ੍ਹਾਂ ਆਉਂਦੇ? ਤਾਂ ਨਾਲ ਹੀ ਹਿੰਦੂ ਮੁਸਲਮਾਨ ਨੂੰ ਇੱਕੋ ਜਿਹਾ ਦੱਸਿਆ। ਇਹ ਬਚਨ ਸੁਣ ਕੇ ਨਵਾਬ ਨੇ ਵੱਡਾ ਰਾਜੀ ਹੋਇਆ, ਪਰ ਕਾਜੀ ਪਾਪੀ ਨੇ ਆਖਿਆ, ਜੇ ਹਿੰਦੂ ਮੁਸਲਮਾਨ ਤੇਰੇ ਵਾਸਤੇ ਇੱਕੋ ਜਿਹੇ ਹਨ ਤਾਂ ਸਾਡੇ ਨਾਲ ਨਮਾਜ਼ ਪੜ੍ਹ। ਤਾਂ ਬਾਬਾ ਜੀ ਨੇ ਆਖਿਆ, ਸਤ ਵਚਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।